ਜੈਸੀ ਕਰਮੀ ਪੈਸੀ ਪਰੋ ਜੋ ਬੀਜੋਗੇ ਉਹੀ ਪਾਓ ਮੈਨੂੰ ਲੱਗਦਾ ਹੈ ਕਿ ਇਹ ਜਿਹੜਾ ਕਰਮ ਦਾ ਸਿਧਾਂਤ ਹੈ ਕਰਮਾ ਦਾ ਸਿਧਾਂਤ ਹੈ ਉਹਨੇ ਕੇਜਰੀਵਾਲ ਨੂੰ ਐਨ ਲਿਆ ਕੇ ਟਿਕਾਣੇ ਕੀਤਾ ਜਿਸ ਦਿਨ ਮੇਰੀ ਬੇਲ ਹੋ ਰਹੀ ਸੀ ਹਾਈ ਕੋਰਟ ਨੂੰ ਪਤਾ ਸੀਗਾ ਕਿ ਅਜ ਹਾਈ ਕੋਰਟ ਨੇ ਬੇਲ ਦੇ ਦਿੰਨੀ ਆ ਉਹ ਦਿਨ ਤੱਕ ਇੱਕ 2 ਵਜੇ ਸਵੇਰ ਨੂੰ ਪੁਲਿਸ ਸਟੇਸ਼ਨ ਨੂੰ ਖੁਲਾ ਕੇ ਜਿਵੇਂ ਨੋਰਮਲ ਪੁਲਿਸ ਦਿਨੇ ਚੱਗੇ ਭਲੇ ਕੰਮ ਨਹੀਂ ਕਰਦੇ ਉਹ ਕਲੌਕ ਮਿਲ ਕੇ ਇੱਕ ਤਾਜ਼ਾ ਬੱਚਾ ਦਰਜ ਕਰਕੇ ਸਵੇਰੇ 8 ਵਜੇ ਜੇ ਮੈਂ 10 ਦਿਨ ਦੀ ਸਿਖਾਤ ਤੇ ਕਪੂਤਾਂ ਪੁਲਿਸ ਦੇ ਮੈਨੂੰ ਰਿਮਾਂਡ ਤੇ ਕਪੂਤਲੇ ਸੀਆਈਏ ਸਟਾਫ ਲਜਾਣ ਵਾਸਤੇ ਪਸ ਉਹ ਕਰਨ ਜਿਹੜੇ ਨੇ ਅੱਜ ਕੇਜਰੀਬਾਲੂ ਬਿਲਕੁਲ ਮੂਰੇ ਆ ਗਏ ਸੀਬੀਆਈ ਵੱਲੋਂ ਕੇਜਰੀਬਾਲੂ ਗ੍ਰਿਫਤਾਰ ਕਰਕੇ ਅਦਾਲਤ ਦੇ ਵਿੱਚ ਪੇਸ਼ ਕਰਨ ਦੇ ਨਾਲ ਜਿੱਥੇ ਆਮ ਆਦਮੀ ਪਾਰਟੀ ਦੇ ਸਮਰਥਕਾਂ ਦੀਆਂ ਆਸਾਂ ਦੇ ਉੱਤੇ ਪਾਣੀ ਫਿਰਿਆ ਉੱਥੇ ਵਿਰੋਧੀਆਂ ਦੇ ਵੱਲੋਂ ਵੀ ਬਿਆਨ ਆਣੇ ਸ਼ੁਰੂ ਹੋ ਗਏ ਨੇ ਇਸ ਦੇ ਨਾਲ ਹੀ ਸੁਖਪਾਲ ਖੈਰਾਂ ਨੇ ਆਪਣੇ ਨਾਲ ਬੀਤੇ ਕਿਸੇ ਨੂੰ ਸਾਂਝਾ ਕਰਕੇ ਕੇਜਰੀਵਾਲ ਨੂੰ ਕਿਹਾ ਕਿ ਤੁਹਾਡੇ ਅੱਗੇ ਕਰਮਾਂ ਦਾ ਫਲ ਆਉਣਾ ਸ਼ੁਰੂ ਹੋ ਗਿਆ ਉਹਨਾਂ ਉਹ ਯਾਦ ਕਰਾਇਆ ਕਿ ਜਦੋਂ ਮੈਨੂੰ ਬੇਲ ਮਿਲਣੀ ਸੀ ਤਾਂ ਤੁਹਾਡੇ ਵੱਲੋਂ ਸੁਭਾਨਪੁਰ ਥਾਣੇ ਦੇ ਵਿੱਚ ਰਾਤ 2 ਵਜੇ ਪਰਚਾ ਕੱਟਿਆ ਗਿਆ ਸੀ ਤੇ ਮੈਨੂੰ ਮੋੜ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਹੀ ਕਰਮ ਅੱਜ ਤੁਹਾਡੇ ਅੱਗੇ ਆ ਰਹੇ ਨੇ ਪਾਲਖੇਰਾ ਨੇ ਕਿਵੇਂ ਨਸੀਹਤ ਦਿੱਤੀ ਹੈ ਕੇਜਰੀਵਾਲ ਹੋਰਾਂ ਨੂੰ ਆਓ ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾ ਦਿੰਨੇ ਆ ਦੋਸਤੋ ਆਪਾਂ اچھی طرح ਜਾਣਦੇ ਕਿ ਸਾਡੇ ਜਿਹੜੇ ਧਾਰਮਿਕ ਗ੍ਰੰਥ ਨੇ ਵਿਸ਼ੇਸ਼ ਤੌਰ ਤੇ ਗੀਤਾ ਦੇ ਵਿੱਚ ਕਰਮ ਦੇ ਸਿਧਾਂਤ ਉੱਤੇ ਬਹੁਤ ਫੋਕਸ ਕੀਤਾ ਗਿਆ ਹੈ। ਔਰ ਆਪਾਂ ਸਾਡੀਆਂ ਸਾਡੀਆਂ ਦਿਲਾਂ ਨਾਲ ਇਹ ਜਾਣਦੇ ਕਿ ਜੈਸੀ ਕਰਣੀ ਵੈਸੀ ਭਰਣੀ ਜੋ ਬੀਜੋਗੇ ਉਹੀ ਵੜੋਗੇ। ਮੈਨੂੰ ਲੱਗਦਾ ਹੈ ਕਿ ਇਹ ਜਿਹੜਾ ਕਰਮ ਦਾ ਸਿਧਾਂਤ ਹੈ, ਕਰਮਾ ਦਾ ਸਿਧਾਂਤ ਉਹਨੇ ਕੇਜਲੀਵਾਲ ਨੂੰ ਐਨ ਲਿਆ ਕੇ ਠਿਕਾਣੇ ਕਿ ਲਿਆਵਾ। ਆਪਾਂ ਸਭ ਨੂੰ ਯਾਦ ਹੈ ਕਿ ਜਦੋਂ ਉਹਨੇ ਸਰਕਾਰ ਬਣੀ ਇਹਨਾਂ ਨੇ ਕਿਸ ਤਰ੍ਹਾਂ ਨਾਲ ਪੁਲਿਸ ਦਾ ਦੁਰਉਪਯੋਗ ਕਰਕੇ ਜਿਹੜਾ ਵੀ ਕੋਈ ਪੰਜਾਬ ਦੇ ਵਿੱਚ ਹੁੰਦਾ ਸੀ ਚਾਹੇ ਕੋਈ ਹਿਊਮਨ ਰਾਈਟ ਐਕਟੀਵਿਸਟ ਸੀ ਚਾਹੇ ਕੋਈ ਬ੍ਰਾਗ ਐਕਟੀਵਿਸਟ ਸੀ ਚਾਹੇ ਕੋਈ ਸਿਆਸੀ ਡਿਟੋ ਸੀ ਚਾਹੇ ਕੋਈ ਦਿੱਲੀੋਂ ਬੱਗੇ ਨੇ ਟਵੀਟ ਕੀਤਾ ਚਾਹੇ ਕੋਈ ਜੰਮੂ ਦੇ ਵਿੱਚ ਬੈਠੇ ਯੂਟਿਊਬਰ ਨੇ ਕਿਸੇ ਨਵਲੀ ਯੂਨੀਵਰਸਿਟੀ ਦੇ ਖਿਲਾਫ ਛੋਟੀ ਮੋਟੀ ਵੀਡੀਓ ਪਾਈ ਚੱਕ ਪੁਲਿਸ ਚੱਲ ਪਰਚਾ ਚੱਲ ਠੋਕ ਦਿਓ ਚੱਲ ਜੇਲ੍ਹ ਤੁਹਾਡੇ ਸਾਹਮਣੇ ਮੈਂ ਬੈਠਾ ਹਾਂ ਮੇਰੇ ਖਿਲਾਫ ਇੱਕ ਬਿਲਕੁਲ ਬੇਬੁਨਿਆਦ 2015 ਦਾ ਐਨਡੀਪੀਐਸ ਦਾ ਮਾਮਲਾ ਚੱਕ ਕੇ ਭਗਵੰਤ ਮਾਨ ਔਰ ਅਰਵਿੰਦ ਕੇਸ਼ੀਵਾਲ ਨੇ ਇਹਨਾਂ ਦੀ ਬਕਾਇਦਾਤ ਉੱਤੇ ਸਾਜ਼ਿਸ਼ ਦੇ ਬਹਿਸ ਨੂੰ 4-5 ਮਹੀਨੇ ਜੇਲ੍ਹ ਰੱਖਿਆ ਗਿਆ ਜਿਸ ਦਿਨ ਮੇਰੀ ਬੇਲ ਹੋ ਰਹੀ ਸੀ ਹਾਈ ਕੋਰਟ ਨੂੰ ਪਤਾ ਲੱਗਾ ਕਿ ਅਜ ਹਾਈ ਕੋਰਟ ਨੇ ਮੇਂਦਦ ਨਹੀਂ ਆ। ਉਸ ਦਿਨ ਤੱਕ ਇਹ 1 2 ਵਜੇ ਸਵੇਰ ਨੂੰ ਪੁਲਿਸ ਸਟੇਸ਼ਨ ਨੂੰ ਖੁਲਾ ਕੇ ਜਿਹੜੀ ਕਿ ਨੋਰਮਲ ਪੁਲਿਸ ਦਿਨੇ ਚੰਗੇ ਭਲੇ ਕੰਮ ਨਹੀਂ ਕਰਦੀ ਉੱਥੇ ਖੁਲਾ ਕੇ ਮੇਰੇ ਨਾਲ ਇੱਕ ਤਾਜ਼ਾ ਬੱਚਾ ਦਰਜ ਕਰਕੇ ਸਵੇਰੇ 8:00 ਵਜੇ ਜੇਲ੍ਹ ਵਿੱਚ 10 ਦਿਨ ਦੀ ਸਜ਼ਾ ਬਿਠਾ ਦਿੱਤੀ ਕਪੂਥਾ ਪੁਲਿਸ ਦੇ ਮੈਨੂੰ ਰਿਮਾਂਡ ਤੇ ਕਪੂਥਲੇ ਸੀਆਈਏ ਸਟਾਫ ਲਜਾਣ ਵਾਸਤੇ ਬਸ ਉਹ ਕਰਮ ਜਿਹੜੇ ਨੇ ਅੱਜ ਕੇਚਰੀਵਾਲ ਦੇ ਬਿਲਕੁਲ ਮੂਰੇ ਆ ਗਏ ਜ਼ਮਾਨਤ ਹੋਈ ਥਲੜੀ ਅਦਾਲਤ ਤੇ ਤਾਂ ਹਾਈ ਕੋਰਟ ਨੇ ਰੋਕ ਦਿੱਤੀ ਔਰ ਹੁਣ ਜ਼ਮਾਨਤ ਲੈਣ ਵਾਸਤੇ ਜਦੋਂ ਸੁਪਰੀਮ ਕੋਰਟ ਪਹੁੰਚੇ ਹੋਏ ਸੀਗੇ ਜਾਂ ਉਸ ਆਰਡਰ ਨੂੰ ਚੈਲੰਜ ਕੀਤਾ ਤੇ ਕੱਲ ਰਾਤ ਸੀਬੀਆਈ ਨੇ ਇੱਕ ਸ਼ਰਾਬਖਾਨੇ ਦੇ ਵਿੱਚ ਇਹਨਾਂ ਨੂੰ ਦੁਬਾਰਾ ਮੋੜ ਨਵੇਂ ਕੇਸ ਵਿੱਚ ਗ੍ਰਿਫਤਾਰ ਕਰਕੇ ਅੱਜ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਕਿਚਲੀਵਾਲ ਮੈਂ ਕਹਿੰਦਾ ਇਹਦੇ ਕੇਸ ਦੇ ਮੈਰਿਟਸ ਵਿੱਚ ਨਹੀਂ ਜਾਂਦਾ ਹੋ ਸਕਦਾ ਅਰਬਨ ਕੇਜਰੀਵਾਲ ਜਾਂ ਜਿੱਦਾਂ ਆਮ ਆਦਮੀ ਪਾਰਟੀ ਦੇ ਲੋਕ ਸ਼ੋਰ ਮਚਾਉਂਦੇ ਨੇ ਹੋ ਸਕਦਾ ਵਾ ਕਿ ਇਹ ਸ਼ਰਾਬ ਦੇ ਇਸ ਘੁਟਾਲੇ ਵਿੱਚ ਬੇਗੁਨਾਹ ਹੋਣਗੇ ਔਰ ਇੰਡੀਆ ਤੇ ਸੀਪੀਆਈ ਹੋ ਸਕਦਾ ਵਾ ਇਹਨਾਂ ਨੂੰ ਸਿਆਸੀ ਬਦਲਾਖੋਰੀ ਦੇ ਤਹਿਤ ਪਰੇਸ਼ਾਨ ਕਰੇ ਪਰੰਤੂ ਇੱਕ ਵਾਰ ਅੰਦਰ ਚਾਤ ਮਾਰੋ ਭਗਵਾਨ ਮਾਨ ਔਰ ਅਰਬਨ ਕੇਜਰੀਵਾਲ ਕਿ ਤੁਸੀਂ ਕੀ ਦੂਸਰਿਆਂ ਦੇ ਨਾਲ ਦੁਰਪਯੋਗ ਕਰਨ ਦੁਰਉਪਯੋਗ ਸੱਤਾ ਦਾ ਕਰਕੇ ਉਹਨਾਂ ਨੂੰ ਮੈਂਨਟਲ ਟੌਰਚਰ ਨਹੀਂ ਕੀਤਾ ਬਸ ਇਹੀ ਕਰਮ ਨੇ ਇਹ ਬਹੁਤੇ ਲੋਕਾਂ ਦਾ 90 95% ਦਾ ਹਿਸਾਬ ਤੁਹਾਡੀ ਜ਼ਿੰਦਗੀ ਦੇ ਵਿੱਚ ਹੀ ਹੋ ਜਾਂਦਾ ਇਸ ਕਰਕੇ ਇਥੋਂ ਇੱਕ ਬਹੁਤ ਵੱਡੀ ਨਸੀਹਤ ਆ ਕਿ ਜਦ ਤੁਹਾਡੇ ਕੋਲ ਸੱਤਾ ਹੋਵੇ ਉਸ ਦਾ ਦੁਰਉਪਯੋਗ ਮਤ ਕਰੋ ਉਸ ਦਾ ਉਪਯੋਗ ਕਰੋ ਲੋਕਾਂ ਤੱਕ ਕੋਈ ਚੰਗਿਆਈਆਂ ਨੇਕੀਆਂ ਤੇ ਖੁਸ਼ਬੂ ਪੈਦਾ ਕਰਕੇ ਛੱਡ ਕੇ ਜਾਓ ਪਰ ਤੁਸੀਂ ਤਾਂ ਇਸ ਦੇ 2 ਸਾਲ ਵਿੱਚ ਇੰਨਾ ਜ਼ਿਆਦਾ ਕ੍ਰੋਸਸਡ ਮਿਸਯੂਜ਼ ਕੀਤਾ ਪੰਜਾਬ ਪੁਲਿਸ ਦਾ ਕਿ ਆਪਣੇ ਸਿਆਸੀ ਵਿਰੋਧੀਆਂ ਦਾ ਜਿਹੜਾ ਜੀਣਾ ਸੀਗਾ ਉਹ ਬੇਹਾਰ ਕਰ ਦਿੱਤਾ, ਮੁਸ਼ਕਲ ਕਰ ਦਿੱਤਾ ਪੰਜਾਬ ਦੇ ਵਿੱਚ। ਔਰ ਇਸੇ ਕਰਕੇ ਜਿਹੜੀ ਮੈਜੋਰਟੀ ਆਪੋਜੀਸ਼ਨ ਹੈ ਤੁਸੀਂ ਨੋਟ ਕਰੋਗੇ ਕਿ ਉਹ ਸੇਮੇ ਹੋਏ ਨੇ ਡਰੇ ਹੋਏ ਔਰ ਮੈਂ ਸਮਝਦਾ ਕਿ ਜੈਜ਼ ਜਾਂ ਦਰਨਾ ਅੱਜ ਕੱਲ ਸਾਰੇ ਪਰਿਵਾਰਾਂ ਵਾਲੇ ਨੇ, ਬੱਚਿਆਂ ਵਾਲੇ ਨੇ, ਉਹਨਾਂ ਦੇ ਘਰਾਂ ਵਿੱਚ ਔਰਤਾਂ ਨੇ, ਛੋਟੇ-ਛੋਟੇ ਬੱਚੇ ਨੇ ਜਾਂ ਆਪਣਾ ਪਰਿਵਾਰ ਡਰਦਾ ਹਰ ਇੱਕ ਆਦਮੀ ਡਰਦਾ ਵਾ ਕਿ ਐਵੇਂ ਪੁਲਿਸ ਆਵੇਗੀ ਚੱਕ ਕੇ ਲੈ ਕੇ ਜਾਵੇਗੀ ਅਦਾਲਤਾਂ ਚ ਘੁੰਮਾਂਗੇ ਜੇਲਾਂ ਜਾ ਕੇ ਪਰੇਸ਼ਾਨ ਹੋਵਾਂਗੇ ਇਸ ਕਰਕੇ ਜਦੋਂ ਚੰਗਾ ਵਾ ਕਿ ਇਸ ਇਦਾਂ ਦੇ ਜਿਹੜੇ ਆਦਮੀ ਮੂਰਖਪਨਾ ਕਰ ਰਹੇ ਨੇ ਪੁਲਿਸ ਦਾ ਦੁਰਉਪਯੋਗ ਕਰ ਇਹਨਾਂ ਦੇ ਖਿਲਾਫ ਮਤ ਬੋਲੋ ਅੱਜ ਪੰਜਾਬ ਦੇ ਵਿੱਚ ਕੋਈ ਮੇਨਸਟ੍ਰੀਮ ਮੀਡੀਆ ਵੱਡੀ ਤੋਂ ਵੱਡੀ ਖਬਰ ਛਾਪਉਣ ਨੂੰ ਤਿਆਰ ਨਹੀਂਗਾ ਮੈਂ ਚੰਦ ਦਿਨ ਪਹਿਲਾਂ ਆਪ ਗੁਮਹਾਤਮਾਨ ਦੇ ਜਿਹੜੀਆਂ ਦੋ ਪਾਰਟਿਕੂਲਰ ਜ਼ਮੀਨਾਂ ਦਾ ਹਟਾਲਾ ਸਾਹਮਣੇ ਲੈ ਕੇ ਆਇਆ ਸੀ ਜਿਹਦੇ ਵਿੱਚ ਇੱਕ ਅਸਵੇਂ ਵਿੱਚ ਦਾ ਇੱਕ ਇੱਕ ਮਾਮਲੇ ਵਿੱਚ ਤਾਂ ਸਿੱਧੀ ਸਿੱਧੀ ਲਗਭਗ 3 ਕਰੋੜ ਰੁਪਏ ਦੀ 5 ਕਿੱਲੇ ਜ਼ਮੀਨ ਜਿਹੜੀ ਆ ਉਹ ਭਗਵੰਤ ਮਾਨ ਦੀ ਮਾਤਾ ਜੀ ਨੂੰ ਗਿਫਟ ਕੀਤੀ ਗਈ ਹਿਬਾ ਕਹਿੰਦੇ ਨੇ ਉਹ ਪੰਜਾਬੀ ਦੇ ਵਿੱਚ ਜਾਂ ਪ੍ਰਾਣਾ ਉਦਬੂ ਦਾ ਬੋਰਡ ਰਿਗਨਲ ਬੋਰਡ ਵਿੱਚ ਲੇਕਿਨ ਕਿਸੇ ਨੇ ਛਾਪਿਆ ਨਹੀਂ ਕਿਸੇ ਨੇ ਪੁੱਛਿਆ ਹੀ ਨਹੀਂ ਔਰ ਕਿਸੇ ਨੇ ਭਗਵੰਤ ਮਾਨ ਨੂੰ ਪਿਛਲੇ ਡੇਢ ਸਾਲ ਵਿੱਚ ਦੋ ਸਾਲਾਂ ਚ ਕਟਾਰੂ ਚੱਕ ਨੇ ਗਲਤੀਆਂ ਕੀ ਕੀਤੀਆਂ ਬਲਕਾਸ ਸਿੰਘ ਮਿਨਿਸਟਰ ਨੇ ਕਿੰਨੀਆਂ ਅਚੀਬ ਵੀਡੀਓਜ਼ ਆਈਆਂ ਸਰਜੀਤ ਕੌਰ ਮਾਨੂ ਨੇ ਕਿੰਦਾ ਐਨਆਰਆਈ ਵੀ ਕੋਠੀ ਦਾ ਕਬਜ਼ਾ ਕੀਤਾ ਤੇ ਅਤੇ ਹੋਰ ਇਹਨਾਂ ਦੇ ਜਿਹੜੇ ਐਮਐਲਏਜ਼ ਤੇ ਮਿਨਿਸਟਰਸ ਦੀਆਂ ਗਲਤ ਚਲਨਾ ਕਿਸ ਨੇ ਪੁੱਛਿਆ ਨਹੀਂਗਾ ਇਸ ਕਰਕੇ ਇੱਕ ਸਹਿਮ ਦਾ ਮਾਹੌਲ ਪੰਜਾਬ ਦੇ ਵਿੱਚ ਪੈਦਾ ਕੀਤਾ ਹੋਇਆ ਮੀਡੀਆ ਨੇ ਦਵਾਇਆ ਹੋਇਆ ਔਰ ਸਿਆਸੀ ਪੋਲੀਟੀਕਲ ਆਪੋਨੈਂਟਸ ਵੀ ਦਵਾਏ ਲੇਕਿਨ ਮੈਂ ਫੇਰ ਵਾਪਸ ਆਉਣਾ ਕਰਮਾ ਬੜਾ ਬਿਆਨ ਪਿਆ ਜੋ ਬੀਜੋਂਗੇ ਉਹ ਨਹੀਂ ਬਟੋਗੇ ਔਰ ਹੁਣ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਸ਼ੋਰ ਬਚਾ ਰਹੇ ਨੇ ਕਿ ਹਮਾਰੇ ਸਾਥ ਅਨਿਆਇ ਹੋ ਰਿਹਾ ਹੈ ਹਮਾਰੇ ਸਾਥ ਬੜਾ ਬਦਲਾ ਖੋਲੀ ਹੋ ਰਹੀ ਹੈ ਤੇ ਭਾਈ ਸਾਹਿਬ ਤੁਸੀਂ ਜੋ ਸਾਡੇ ਨਾਲ ਸਹਾਂਣਾ ਕੀਤਾ ਪੰਜਾਬ ਦੇ ਵਿੱਚ ਪੰਜਾਬ ਕਿਸ ਤਰ੍ਹਾਂ ਦੀ ਧਰਤੀ ਹੈ ਜਿਹੜੇ ਸਾਡੇ ਪੁਰਖਿਆਂ ਨੇ ਬਹੁਤ ਕੁਰਬਾਨੀਆਂ ਦਿੱਤੀਆਂ ਬਹੁਤ ਲਹੂ ਦੁੱਲਿਆ ਇਸ ਧਰਤੀ ਦੇ ਉੱਤੇ ਤੁਸੀਂ ਉਸ ਧਰਤੀ ਧਿਆਨ ਕੇ ਆ ਚੰਦ ਜਿਹੜੇ ਟੁਕੜਪੋਚ ਪੁਲਿਸ ਵਾਲੇ ਉਹਨਾਂ ਦਾ ਦੁਰਵਿయోగ ਕਰਕੇ ਤੁਸੀਂ ਆਪਣੇ ਗਰੂਪੀਆਂ ਦੇ ਉੱਤੇ ਝੂਠੇ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲਾ ਵਿੱਚ ਛੁਟਿਆ ਔਰ ਆਪਣੀ ਪਾਰਟੀ ਦੇ ਲੋਕਾਂ ਨੂੰ ਜਿਹੜੇ ਵੱਡੇ ਗੁਨਾਹ ਕੀਤੇ ਜਨਾਂ ਲੋਕਾਂ ਨੂੰ ਉਹਨਾਂ ਨੂੰ ਬਚਾਇਆ ਬਸ ਉਹੀ ਕਰਨ ਕੇਸ਼ਰੀਵਾਲ ਸਾਹਿਬ ਤੋਂ ਪਗਮਾਨ ਤੁਹਾਡੇ ਸਾਹਮਣੇ ਆ ਰਹੇ ਨੇ ਉਹ ਪਗਮਾਨ ਤੋਂ ਵੀ ਮੈਂ ਕਹਿਣਾ ਚਾਹੁੰਦਾ ਮਤ ਸਮਝੋ ਕਿ ਇਹ ਰਾਜ ਸੱਤਾ ਸਾਰੀ ਉਮਰ ਲੈਣੀ ਆ ਇਹ ਤਬਦੀਲੀ ਆਉਣੀ ਹੀ ਹੋਣੀ ਆ ਔਰ ਤੁਹਾਡੇ ਹਰ ਕੀਤੇ ਹੋਏ ਕਰਨ ਦਾ ਹਿਸਾਬ ਇੱਥੇ ਹੋਣਾ ਔਰ ਇਹਦੇ ਨਾਲ ਨਾਲ ਤੁਸੀਂ ਪੰਜਾਬ ਦੇ ਨਾਲ ਵੀ ਬੜਾ ਅਪਨਾਇਆ ਕਰ ਰਹੇ ਹੋ ਤੁਸੀਂ ਸਿਰਫ ਆਪਣੀ ਮਸ਼ਹੂਰੀਆਂ ਵਾਸਤੇ ਅੱਜ ਤੁਸੀਂ ਪੰਜਾਬ ਨੂੰ ਬਹੁਤ ਵੱਡੇ ਕਰਜ਼ੇ ਵੱਲ ਧੱਕੇ ਚਾਰੇ ਹੋ। ਔਰ ਤੋਂ ਅਮਰੋਕਾ ਨੇ ਲੋਕ ਸਭਾ ਲੇਖਣ ਵਿੱਚ ਬਹੁਤ ਬੁਰੀ ਤਰ੍ਹਾਂ ਰਿਜੈਕਟ ਕੀਤਾ। 13 ਚੋਂ ਸਿਰਫ 3 ਸੀਟਾਂ ਆਈਆਂ। ਤੁਹਾਡੀ 16% ਵੋਟ ਸ਼ੇਅਰ ਡ੍ਰੌਪ ਹੋ ਗਿਆ। 92 ਤੋਂ 63 ਧਿਆਨ ਕਿ ਡਿੱਕੇ। ਕੁਝ ਸਬਕ ਸਿੱਖੋ। ਆਪਣੇ ਅੰਦਰ ਅਚਿੱਤਰਾ ਪਰਚੋਲ ਕਰੋ ਔਰ ਹੋ ਤੁਸੀਂ ਫਿਰ ਹੰਕਾਰ ਚ ਕਰ ਰਹੇ ਕਿ ਮੈਂ 5 ਦੀਆਂ 5 ਜਿੰਨੀ ਚੋਣਾ ਜਿੱਤ ਕੇ ਅਸੀਂ ਆਪਣੀ ਗਿਣਤੀ ਜਿਹੜੀ ਐਮਐਲਏ ਦੀ 95 ਤੱਕ ਲੈ ਕੇ ਜਾਣੀ ਆ। ਇਹ ਫਿਰ ਹੰਕਾਰ बोल ਰਿਹਾ। ਇਸ ਕਰਕੇ ਰੱਬ ਤੋਂ ਡਰੋ ਯਾਰ ਉਸ ਵਹਿਗੁਰੂ ਅਕਾਲ ਪੁਰਖ ਈਸ਼ਵਰ ਅੱਲਾ ਗੋਡ ਇਹ ਬਹੁਤ ਬੇਅੰਤ ਦਾ ਕੁਦਰਤ ਇਹ ਕਿਸੇ ਨੂੰ ਬਖਸ਼ਦੀ ਨਹੀਂ ਹੈ ਇਹ ਤੁਹਾਡੇ ਕੀਤੇ ਹੋਏ ਹਰ ਕਰਮ ਦਾ ਸਾਹ ਤੁਹਾਡੀਆਂ ਅੱਖਾਂ ਦੇ ਸਾਹਮਣੇ ਇੱਕ ਦਿਨ ਆ ਜਾਵੇਗਾ ਸੋ ਮੇਰੀ ਤਾਂ ਇਹੀ ਅਪੀਲ ਹੈ ਅੱਜ ਦੇ ਰਾਜ ਸੱਤਾ ਇਨਕਲੂਡਿੰਗ ਆਫਸਰਸ ਨੂੰ ਡੂ ਨਾਟ ਮਿਸਯੂਜ਼ ਯਰ ਪੋਜੀਸ਼ਨ ਬਿਕਾਜ਼ one day you will be held accountable for every action of yours kasi hi main request hai ki agar samajhdar honge te apni karyashaili mein tabdili lae ke honge agar na samajh honge te usse hi hankar de raste chalde chalde apne kithe de gunahon da te apne kithe de karma da phal bhogna hi pehna karna samannan enna kuch hon de baad bo mere naal inni badla kori hoyi aur tusi andaaza laa sakde ho ki kinna mental health de paise de parivar de vich hunda ohna de bachiyan de ਉਨਾਂ ਦੇ ਪਰਿਵਾਰ ਤੇ ਉਹਨਾਂ ਦੀ ਲੇਡੀਜ਼ ਦੇ ਉੱਤੇ ਇੰਨਾ ਕੁ ਸਹਿਣ ਤੋਂ ਬਾਅਦ ਵੀ ਮੈਂ ਇਹੀ ਕਹਿਣਾ ਚਾਹਨਾ ਭਗਵੰਤ ਮਾਨ ਨੂੰ ਔਰ ਕੇਚਰੀਵਾਲ ਨੂੰ ਕਿ ਮੈਂ ਫਿਰ ਵੀ ਤੁਹਾਡਾ ਚੰਗਾ ਸੋਚਦਾ ਹਾਂ ਚੰਗਾ ਲੋਚਦਾ ਹਾਂ ਔਰ ਮੈਂ ਇਹੀ ਆਸ ਕਰਦਾ ਹਾਂ ਇਹੀ ਮੈਂ ਕਹਿ ਸਕਦਾ ਹਾਂ ਕਿ ਮੇਰੀਆਂ ਸ਼ੁਭ ਕਾਮਨਾਵਾਂ ਕਿ ਕੇਚਰੀਵਾਲ ਦੇ ਜਲਦੀ ਜ਼ਮਾਨਤ ਹੋ ਜੇ ਉਹ ਆਪਣੇ ਪਰਿਵਾਰ ਦੇ ਵਿੱਚ ਵਾਪਸ ਆਣ ਕੇ ਮੁੜ ਕੇ ਬੈਠੇ ਕਿਉਂਕਿ ਪਰਿਵਾਰ ਤੋਂ ਦੂਰ ਰਹਿਣਾ ਔਰ ਖਾਸ ਤੌਰ ਤੇ ਬਦਨਾਮੀ ਵਾਲੇ ਮੁਕੱਦਮਿਆਂ ਵਿੱਚ ਕਿਸੇ ਨੂੰ ਇੰਪਲੀਕੇਟ ਕਰਨਾ ਇਹਦਾ ਬਹੁਤ ਮਾੜਾ ਹਾਸ਼ਰ ਹੁੰਦਾ ਵਾ ਬੜਾ ਵਾੜਾ ਇੰਪੈਕਟ ਪੈਂਦਾ ਸਮਾਜ ਦੇ ਉੱਤੇ ਇੰਨੀਆਂ ਗੱਲਾਂ ਮੇਰੇ ਨਾਲ ਹੋਣ ਦੇ ਬਾਵਜੂਦ ਮੈਂ ਫਿਰ ਵੀ ਆਈ ਵਿਸ਼ ਹਮ ਵੈਲ ਐਂਡ ਆਈ ਆਈ ਵਿਸ਼ ਹਮ ਥੈਟ ਹੀ ਗੈਟਸ ਅਟ ਲੀਸਟ ਐਥੀਕਲਿਸਟ ਮੇਰੇ ਨਾਲ ਅੱਜ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੇ ਅਗਰ ਤੁਹਾਨੂੰ ਕਰਮਾਂ ਦੀ ਤਸਵੀਰ ਤੇ ਵਿੱਚ ਵਿਸ਼ਵਾਸ ਹੈ ਤੇ ਇਸ ਕਰਕੇ ਇਸ ਮੇਰੀ ਮੀਡੀਅਮ ਵਗ੍ਹਾ ਤੋਂ ਬਾਅਦ ਸ਼ੇਅਰ ਕਰਨਾ ਤਾਂ ਕਿ ਇਨ੍ਹਾਂ ਰਾਜ ਕਰਨ ਵਾਲੇ ਹੰਕਾਰੀ ਲੋਕਾਂ ਦੇ ਦਿਮਾਗ ਦੇ ਵਿੱਚ ਕੁਛ ਸ਼ਾਇਦ ਕੋਈ ਚੰਗੀ ਸਲਾਹ ਤੇ ਚੰਗੀ ਗੱਲ ਪੈ ਜਾਵੇ Merdan jurnalist tomonidan savol berilgan bo'lsa, qanday javob berish kerak?